Som Raj ਜੀ, ਅ, ਮੌਜੂਦਾ ਪੰਚਾਇਤ ਵੱਲੋਂ ਤੁਹਾਡੇ ਤੇ ਆਰੋਪ ਲਗਾਏ ਜਾ ਰਹੇ ਨੇ ਕਿ ਤੁਸੀਂ ਉਹਨਾਂ ਨੂੰ ਹਰਾਸਮੈਂਟ ਕਰ ਰਹੇ ਹੋ, ਵੀਡੀਓ ਜਿਹੜੀ ਤੁਸੀਂ ਬਣਾ ਕੇ ਵਾਇਰਲ ਕੀਤੀ ਸੀ ਉਹ ਝੂਠੀ ਹੈ।
ਮੈਂ ਪਿੰਡ ਵਾਸੀਆਂ ਦੇ ਚਰਨਾਂ 'ਚ ਬੇਨਤੀ ਕਰਨਾ ਚਾਹੁੰਦਾ ਹਾਂ ਕਿ ਪਿੰਡ ਵਾਸੀਓ, ਜੋ ਸਾਡੇ ਪਿੰਡ ਦੇ ਵਿੱਚ ਪੰਚਾਇਤ ਵੱਲੋਂ ਬਹੁਤ ਵੱਡੇ ਪੱਧਰ 'ਤੇ ਕਰਪਸ਼ਨ ਕੀਤੀ ਜਾ ਰਹੀ ਹੈ, ਮੈਂ ਉਸ ਦੇ ਸੰਬੰਧ ਵਿੱਚ ਅੱਜ ਮੈਂ ਸਾਰਾ ਰਿਕਾਰਡ ਤੁਹਾਡੇ ਸਾਹਮਣੇ ਟੇਬਲ 'ਤੇ ਰੱਖ ਰਿਹਾ ਔਰ ਮੈਂ ਇਹ ਦੱਸਣਾ ਚਾਹੁੰਦਾ ਕਿ ਇੱਕ ਕੰਵਰ ਗਰੇਵਾਲ ਜੀ ਦਾ ਇੱਕ ਗੀਤ ਹੈ ਕਿ ਜਿੰਨੀ ਵਿਕਦੀ ਠੇਕੇ ਦੇ ਉੱਤੇ ਦਾਰੂ, ਓਨਾ ਨਹੀਂ ਫਰੂਟ ਵਿਕਦਾ। ਗਾਹਕ ਬਿਰਲਾ ਹੀ ਲੱਭੇ ਕੋਈ ਸੱਚ ਦਾ ਤੇ ਝੂਠ ਹੱਥੋਂ ਹੱਥੀ ਵਿਕਦਾ। ਸਾਥੀਓ, ਅੱਜ ਜੋ ਮੈਂ ਵੀਡੀਓ ਸੋਸ਼ਲ ਮੀਡੀਆ ਤੇ ਪਾਈ ਸੀਗੀ, ਉਹਦੇ ਬਿਹਾਫ ਤੇ ਅੱਜ ਲੱਕੀ ਸਰੋਜ ਕੇਆਰਟੀ ਨਿਊਜ਼ ਚੈਨਲ ਦਾ ਐਡੀਟਰ ਅੱਜ ਮੇਰੇ ਕੋਲ ਪਿੰਡ ਮੇਰਾ ਪਕਸ਼ ਲੈਣ ਵਾਸਤੇ ਆਇਆ ਔਰ ਮੈਂ ਪਿੰਡ ਵਾਸੀਆਂ ਨੂੰ ਦੱਸ ਦੇਣਾ ਚਾਹੁੰਦਾ ਕਿ ਇਹ ਕੇਆਰਟੀ ਨਿਊਜ਼ ਦਾ ਪੱਤਰਕਾਰ ਜਿਹੜਾ ਲੱਕੀ ਸਰੋਜ ਹੈ, ਇਹ ਆਪਣੇ ਚੈਨਲ ਤੇ ਬਹੁਤ ਖੱਪ ਪਾਉਂਦਾ ਹੈ ਕਿ ਕੇਆਰਟੀ ਨਿਊਜ਼ ਜਿਹੜਾ ਉਹ ਲੋਕਾਂ ਦੇ ਮੁੱਦੇ ਪ੍ਰਮੁੱਖਤਾ ਦੇ ਤੌਰ ਤੇ ਉਠਾਉਂਦਾ ਹੈ। ਪਰ ਮੈਂ ਸਾਥੀਓ ਅੱਜ ਸਾਬਤ ਕਰ ਦੇਣਾ ਚਾਹੁੰਦਾ ਕਿ ਅੱਜ ਲੱਕੀ ਸਰੋਜ ਮੇਰੇ ਘਰ ਮੇਰਾ ਪੱਖ ਲੈਣ ਵਾਸਤੇ ਆਇਆ ਸੀ ਔਰ ਜੋ ਮੈਂ ਬਿਆਨ ਦਿੱਤੇ, ਉਸ ਬਿਆਨਾਂ ਦੇ ਵਿੱਚੋਂ ਅੱਧੇ ਬਿਆਨ ਜਿਹੜੇ ਆ ਲੱਕੀ ਸਰੋਜ ਨੇ ਕੱਟ ਦਿੱਤੇ ਗਏ। ਇੱਥੋਂ ਸਾਫ਼ ਪਤਾ ਲੱਗਦਾ ਹੈ ਕਿ ਲੱਕੀ ਸਰੋਜ ਜਿਹੜਾ ਦੂਸਰੀ ਪਾਰਟੀ ਨਾਲ ਮਿਲੀ ਭਗਤ ਕਰਕੇ ਅੱਜ ਉਹਨਾਂ ਦੀ ਪ੍ਰੈਸ ਕਾਨਫਰੰਸ ਕਰਕੇ ਗਿਆ। ਔਰ ਮੈਂ ਦੱਸ ਦੇਣਾ ਚਾਹੁੰਦਾ ਕਿ ਜੋ ਦੋ ਹਜ਼ਾਰ ਅਠਾਰਾਂ ਦੇ ਵਿੱਚ ਇਕੱਤੀ ਦਸੰਬਰ ਨੂੰ ਇਲੈਕਸ਼ਨ ਹੋਇਆ ਸੀ, ਮੈਂ ਬਾਰ-ਬਾਰ ਇਹ ਗੱਲ ਕਰਦਾ ਕਿ ਇਕੱਤੀ ਦਸੰਬਰ ਦੇ ਇਲੈਕਸ਼ਨ ਤੋਂ ਬਾਅਦ ਚ ਜਨਵਰੀ ਮਹੀਨਾ ਬੀਤ ਗਿਆ, ਫਰਵਰੀ ਮਹੀਨੇ ਸਾਡੇ ਪਿੰਡ ਦੀ ਪੰਚਾਇਤ ਨੇ ਤੇ ਜੀਆਰਐਸ ਜਿਹੜਾ ਰਜੇਸ਼ ਕੁਮਾਰ ਸੈਣੀ, ਇਹਨਾਂ ਨੇ ਰਲ ਕੇ ਜਿਹੜੇ ਪ੍ਰੋਫੈਸ਼ਨਲ ਲੋਕੀ ਆ, ਜਿਨ੍ਹਾਂ ਦੇ ਵੀਹ ਵੀਹ ਕਿੱਲੇ ਜ਼ਮੀਨ ਹੈ, ਵੱਡੀਆਂ ਦੁਕਾਨਾਂ ਨੇ ਕਰਿਆਨੇ ਦੀਆਂ, ਆਰਐਮਪੀ ਡਾਕਟਰ ਨੇ ਔਰ ਟਰਾਂਸਪੋਰਟਾਂ ਦੇ ਮਾਲਕ ਨੇ ਔਰ ਪ੍ਰਾਈਵੇਟ ਟੀਚਰ ਨੇ, ਉਹਨਾਂ ਦੇ ਖਾਤਿਆਂ ਵਿੱਚ ਬਿਨਾਂ ਕੰਮ ਤੋਂ ਅੱਠ ਲੱਖ ਰੁਪਇਆ ਪੇਮੈਂਟ ਜਿਹੜੀ ਉਹ ਪਾ ਦਿੱਤੀ ਗਈ ਸੀ। ਔਰ ਉਸ ਦੀ ਸ਼ਿਕਾਇਤ ਮੈਂ ਮਾਨਯੋਗ ਮੁੱਖ ਮੰਤਰੀ ਸਾਹਿਬ ਵਿਜੀਲੈਂਸ ਬਿਊਰੋ ਪੰਜਾਬ ਨੂੰ ਭੇਜੀ ਸੀ, ਜਿਸ ਦੀ ਇਨਕੁਆਰੀ ਥੱਲੇ ਬੀਡੀਓ ਦਫ਼ਤਰ ਆਈ। ਬੀਡੀਓ ਦਫ਼ਤਰ ਉਸ ਵੇਲੇ ਬੀਡੀਓ ਸਾਹਿਬ ਅ, ਵਿਪਨ ਕੁਮਾਰ ਜੀ ਸਨ। ਉਹਨਾਂ ਨੇ ਦੋ ਕੁ ਨੋਟਿਸ ਇਹਨਾਂ ਚੌਵੀਆਂ ਬੰਦਿਆਂ ਨੂੰ ਭੇਜੇ ਜਿਨ੍ਹਾਂ ਦੇ ਖਾਤਿਆਂ ਵਿੱਚ ਅੱਠ ਲੱਖ ਰੁਪਇਆ ਗਲਤ ਪੇਮੈਂਟ ਪਾਈ ਇਹਨਾਂ ਨੇ। ਔਰ ਉਹ ਦੋ ਨੋਟਿਸਾਂ ਤੋਂ ਬਾਅਦ ਚ ਉਹਨਾਂ ਦੀ ਬਦਲੀ ਹੋ ਗਈ ਔਰ ਇੱਥੇ ਮੈਡਮ ਜੀ ਆ ਗਏ, ਬੀਡੀਓ ਜੀ। ਉਹਨਾਂ ਨੇ ਕਾਰਵਾਈ ਜਿਹੜੀ ਆ ਉਹ ਪੁਖਤਾ ਤੌਰ ਤੇ ਠੱਪ ਕਰ ਦਿੱਤੀ ਗਈ, ਦੁਬਾਰਾ ਉਹਨਾਂ ਨੇ ਸਾਨੂੰ ਨਹੀਂ ਬੁਲਾਇਆ। ਔਰ ਮੈਂ ਸਾਰੀ ਵੇਟ ਕਰਕੇ ਇਹਦੀ ਸ਼ਿਕਾਇਤ ਜਿਹੜੀ ਆ ਡੀਸੀ ਸਾਹਿਬ ਨੂੰ ਸੋਲਾਂ ਪੰਜ ਦੋ ਹਜ਼ਾਰ ਤੇਈ ਨੂੰ ਜਿਹੜੀ ਲਿਖਤੀ ਤੌਰ ਤੇ ਰਿਕਾਰਡ ਨਾਲ ਲਾ ਕੇ ਦਿੱਤੀ ਸੀ ਕਿ ਸਾਡੇ ਪਿੰਡ ਦੇ ਵਿੱਚ ਲਗਭਗ ਇੱਕ ਕਰੋੜ ਰੁਪਏ ਦੇ ਕਰੀਬ ਜਿਹੜਾ ਉਹ ਗਬਨ ਕੀਤਾ ਗਿਆ, ਇਹਦੀ ਜਿਹੜੀ ਆ ਉਹ ਜਾਂਚ ਕੀਤੀ ਜਾਏ। ਔਰ ਡੀਸੀ ਸਾਹਿਬ ਨੇ ਏਡੀਸੀ ਸਾਹਿਬ ਇਹ, ਪਰਮਜੀਤ ਸਿੰਘ ਏਡੀਸੀ ਡੀ ਨੂੰ ਮਾਰਕ ਕੀਤੀ ਦਰਖਾਸਤ ਕਿ ਇਸ ਦੀ ਕਾਰਵਾਈ ਜਿਹੜੀ ਆ ਉਹ ਸੱਤ ਦਿਨਾਂ ਦੇ ਅੰਦਰ ਅੰਦਰ ਮੈਨੂੰ ਰਿਪੋਰਟ ਦਿੱਤੀ ਜਾਏ। ਔਰ ਏਡੀਸੀ ਸਾਹਿਬ ਵੱਲੋਂ ਤਿੰਨ ਮਹੀਨੇ ਬੀਤ ਜਾਣ ਦੇ ਬਾਅਦ ਵੀ ਕੋਈ ਕਾਰਵਾਈ ਨਹੀਂ ਕੀਤੀ ਗਈ। ਜਦੋਂ ਮੈਂ ਤਿੰਨ ਮਹੀਨੇ ਬਾਅਦ ਦੁਬਾਰਾ ਯਾਦ ਪੱਤਰ ਦੇ ਕੇ ਆਇਆ ਮੈਂ ਡੀਸੀ ਸਾਹਿਬ ਨੂੰ, ਔਰ ਡੀਸੀ ਸਾਹਿਬ ਨੇ ਫਿਰ ਏਡੀਸੀ ਸਾਹਿਬ ਨੂੰ ਤਿੰਨ ਦਿਨ ਦਾ ਸਮਾਂ ਦਿੱਤਾ ਕਿ ਤਿੰਨ ਦਿਨ ਦੇ ਅੰਦਰ ਅੰਦਰ ਇਹਦੀ ਮੈਨੂੰ ਪੁਖਤਾ ਜਾਂਚ ਕਰਕੇ ਰਿਪੋਰਟ ਦਿੱਤੀ ਜਾਏ। ਪਰ ਏਡੀਸੀ ਵੱਲੋਂ ਥੱਲੇ ਮਿਲੀ ਭੁਗਤ ਹੋਣ ਕਰਕੇ ਦੋ ਮਹੀਨੇ ਫਿਰ ਕੋਈ ਕਾਰਵਾਈ ਨਹੀਂ ਕੀਤੀ। ਜਦੋਂ ਮੈਂ ਪੰਜ ਮਹੀਨੇ ਬਾਅਦ ਦੁਬਾਰਾ ਡੀਸੀ ਸਾਹਿਬ ਦੇ ਕੋਲ ਆਪਣੇ ਪਿੰਡ ਦੇ ਪਤਵੰਤੇ ਸੱਜਣ ਨਾਲ ਲੈ ਕੇ ਗਿਆ, ਤਾਂ ਡੀਸੀ ਸਾਹਿਬ ਨੇ ਗੁੱਸੇ ਨਾਲ ਏਡੀਸੀ ਸਾਹਿਬ ਨੂੰ ਫੋਨ ਕਰਕੇ ਬੁਲਾਇਆ ਔਰ ਸਾਡੇ ਸਾਹਮਣੇ ਏਡੀਸੀ ਸਾਹਿਬ ਨੂੰ ਬਹੁਤ ਉਹਨਾਂ ਨੇ ਝਾੜਾਂ ਪਾਈਆਂ ਕਿ ਤੂੰ ਇਹਦੀ ਕਾਰਵਾਈ ਕਿਉਂ ਨਹੀਂ ਕਰ ਰਿਹਾ। ਔਰ ਅਗਲੇ ਸੋਮਵਾਰ ਏਡੀਸੀ ਸਾਹਿਬ ਜਿਹੜੇ ਆ ਪਰਮਜੀਤ ਸਿੰਘ ਏਡੀਸੀ ਡੀ ਸਾਡੇ ਪਿੰਡ ਵਿੱਚ ਇਨਕੁਆਇਰੀ ਕਰਨ ਵਾਸਤੇ ਆਏ ਔਰ ਏਡੀਸੀ ਡੀ ਸਾਹਿਬ ਨੂੰ ਪਿੰਡ ਦੀ ਪੰਚਾਇਤ ਨੇ ਉੱਥੇ ਬਹਾਲਿਆ ਜਿੱਥੇ ਪੰਦਰਾਂ ਹਜ਼ਾਰ ਟਾਇਲ, ਸੌ ਬੋਰੀ ਸੀਮਟ ਦੀ, ਰੇਤਾ, ਬਜਰੀ, ਪੱਥਰ, ਕੰਕਰੀਟ, ਲੇਬਰ ਪਾ ਕੇ ਸਾਢੇ ਨੌ ਲੱਖ ਰੁਪਏ ਦੇ ਬਿੱਲ ਜਿਹੜੇ ਆ ਪਾ ਦਿੱਤੇ ਗਏ ਸੀ। ਔਰ ਏਡੀਸੀ ਸਾਹਿਬ ਵੱਲੋਂ ਗਲਤ ਇਨਕੁਆਇਰੀ ਕਰਨ ਤੇ ਪਿੰਡ ਦੇ ਲੋਕਾਂ ਵੱਲੋਂ ਉਸ ਦਾ ਵਿਰੋਧ ਕੀਤਾ ਗਿਆ ਔਰ ਏਡੀਸੀ ਸਾਹਿਬ ਨੇ ਉਹ ਆਪਣੀ ਗੱਡੀ ਲੈ ਕੇ ਚਲੇ ਗਏ ਔਰ ਪੂਜਾ ਹੋਟਲ ਤੇ ਜਾ ਕੇ ਉਹਨਾਂ ਨੇ ਰੋਟੀ ਖਾਧੀ। ਔਰ ਮੈਂ ਇਹ ਦੱਸਾਂਗਾ ਕਿ ਜਿਨ੍ਹਾਂ ਬੰਦਿਆਂ ਦੇ ਖਿਲਾਫ ਸ਼ਿਕਾਇਤ ਦੀ ਇਨਕੁਆਇਰੀ ਕਰਨ ਵਾਸਤੇ ਆਏ ਸੀ, ਉਹਨਾਂ ਬੰਦਿਆਂ ਦੇ ਨਾਲ ਬਹਿ ਕੇ ਉਹਨਾਂ ਨੇ ਉੱਥੇ ਪਾਰਟੀ ਕੀਤੀ। ਅਗਰ ਜੇ ਜਿਹੜੇ ਜਿਹਨਾਂ ਬੰਦਿਆਂ ਦੇ ਖਿਲਾਫ ਇਨਕੁਆਇਰੀ ਹੈ, ਉਹ ਬੰਦੇ ਏਡੀਸੀ ਨੂੰ ਦਾਵਤ ਦੇ ਰਹੇ ਨੇ, ਤੇ ਉਹਨਾਂ ਨੇ ਪੈਸੇ ਕਿੰਨੇ ਦਿੱਤੇ ਹੋਣਗੇ? ਸਾਥੀਓ, ਉਹਨਾਂ ਨੇ ਪੰਦਰਾਂ ਦਿਨ, ਮਹੀਨਾ ਬੀਤ ਜਾਣ ਤੋਂ ਬਾਅਦ ਚ ਏਡੀਸੀ ਸਾਹਿਬ ਨੇ ਰਿਪੋਰਟ ਬਣਾ ਦਿੱਤੀ ਕਿ ਜੋ Som Raj ਨੇ ਦਰਖਾਸਤ ਦਿੱਤੀ ਹੈ ਉਹ ਬੇਬੁਨਿਆਦ ਹੈ ਤੇ ਝੂਠੀ ਹੈ, ਇਸ ਦੇ ਵਿੱਚ ਕੋਈ ਸੱਚਾਈ ਨਹੀਂ ਹੈ। ਉਹ ਜਦੋਂ ਦਰਖਾਸਤ ਮੇਰੇ ਕੋਲ ਆਈ, ਮੈਂ ਉਸ ਦਰਖਾਸਤ ਨੂੰ ਲਿਖਤੀ ਰੂਪ ਦੇ ਵਿੱਚ ਡੀਸੀ ਸਾਹਿਬ ਨੂੰ ਫਿਰ ਚੈਲੰਜ ਕਰ ਦਿੱਤਾ ਕਿ ਜੋ ਏਡੀਸੀ ਸਾਹਿਬ ਨੇ ਇਨਕੁਆਇਰੀ ਕੀਤੀ ਹੈ ਉਹ ਬਿਲਕੁਲ ਮਿਲੀ ਭੁਗਤ ਦੇ ਨਾਲ ਔਰ ਦੋਸ਼ੀਆਂ ਕੋਲੋਂ ਪੈਸੇ ਲੈ ਕੇ ਕੀਤੀ ਹੈ।
ਸਾਥੀਓ, ਉਹਦੇ ਨਾਲ ਨਾਲ ਮੈਨੂੰ ਪਤਾ ਲੱਗਿਆ ਕਿ ਸਾਡੇ ਸ਼ਮਸ਼ਾਨ ਘਾਟ ਦੇ ਵਿੱਚ ਇਹਨਾਂ ਨੇ ਲੈਟਰਿੰਗ ਬਾਥਰੂਮ ਜਿਹੜੇ ਉਹ ਬਣਾਏ ਗਏ ਨੇ, ਔਰ ਮੈਂ ਪੰਚਾਇਤ ਦਾ ਐਪ ਦਾ ਪਤਾ ਕਰਕੇ ਉਸ ਐਪ ਦੇ ਵਿੱਚੋਂ ਮੈਂ ਪੰਚਾਇਤ ਆਪਣੀ ਦਾ ਰਿਕਾਰਡ ਖੰਗਾਲਿਆ, ਜਿਸ ਦੇ ਵਿੱਚੋਂ ਇਹ ਨਿਕਲਿਆ ਕਿ ਪੰਚਾਇਤ ਨੇ ਉੱਥੇ ਸਾਢੇ ਛੇ ਲੱਖ ਰੁਪਇਆ ਲਾ ਕੇ ਬਾਥਰੂਮਾਂ ਦੀ ਉਸਾਰੀ ਕੀਤੀ ਦੀ ਹੈ ਔਰ ਇੱਕ ਲੱਖ ਸੰਤਾਲੀ ਹਜ਼ਾਰ ਰੁਪਏ ਦੀਆਂ ਉੱਥੇ ਪਾਈਪਾਂ ਪਾ ਦਿੱਤੀਆਂ ਗਈਆਂ। ਜਦੋਂ ਮੈਂ ਵਿਜੀਲੈਂਸ ਬਿਊਰੋ ਜੋ ਇਨਵੈਸਟੀਗੇਸ਼ਨ ਕਰ ਰਹੀ ਨਾ ਪਠਾਨਕੋਟ ਤੋਂ, ਮੈਂ ਉਹਨਾਂ ਨੂੰ ਫੋਨ ਕੀਤਾ, ਉਹਨਾਂ ਨੇ ਮੈਨੂੰ ਕਿਹਾ ਕਿ ਇਹਦੀ ਵੀਡੀਓ ਬਣਾ ਕੇ ਸਾਨੂੰ ਭੇਜੀ ਜਾਏ। ਸਾਥੀਓ, ਮੈਂ ਸ਼ਮਸ਼ਾਨ ਘਾਟ ਜਾ ਕੇ ਉਹਦੀ ਪੁਖਤਾ ਤੌਰ ਤੇ ਪੂਰੀ ਵੀਡੀਓ ਬਣਾਈ। ਪੂਰੀ ਵੀਡੀਓ ਬਣਾ ਕੇ ਉਹਨਾਂ ਨੂੰ ਵੀ ਭੇਜੀ ਤੇ ਸੋਸ਼ਲ ਮੀਡੀਆ ਤੇ ਵੀ ਵਾਇਰਲ ਕੀਤੀ। ਸੋਸ਼ਲ ਮੀਡੀਆ ਤੇ ਵਾਇਰਲ ਕਰਨ ਦੇ ਬਾਵਜੂਦ ਅੱਜ ਕੇਆਰਟੀ ਨਿਊਜ਼ ਦਾ ਐਡੀਟਰ ਜਿਹੜਾ ਲੱਕੀ ਸਰੋਜ, ਉਹ ਪਿੰਡ ਆਇਆ ਸੀ ਔਰ ਮੈਂ ਉਹਨਾਂ ਦੇ ਬਿਆਨ ਲੈਣ ਤੋਂ ਬਾਅਦ ਸਾਡੇ ਘਰ ਆਇਆ, ਔਰ ਮੈਂ ਜਦੋਂ ਹੁਣ ਖਬਰ ਸੁਣੀ ਆ, ਇਹਦੇ ਵਿੱਚ ਪਤਾ ਲੱਗਾ ਕਿ ਲੱਕੀ ਸਰੋਜ ਨੇ ਮੇਰੇ ਬਿਆਨ ਜਿਹੜੇ ਆ ਅੱਧੇ ਦੁੱਬੇ ਕਰ ਦਿੱਤੇ ਗਏ ਆ। ਔਰ ਮੈਂ ਬੇਨਤੀ ਕਰਾਂਗਾ ਕਿ ਅੱਜ ਜਿਹੜੇ ਬੰਦੇ ਸਰਪੰਚ ਦੇ ਘਰ, ਅਮਰਜੀਤ ਕੁਮਾਰੀ ਦੇ ਘਰ ਇਕੱਠੇ ਹੋਏ ਸੀ, ਤਕਰੀਬਨ ਬੰਦਿਆਂ ਦੇ ਖਾਤਿਆਂ ਵਿੱਚ ਜਿਹੜੇ ਉਹ ਪੈਸੇ ਪਾਏ ਹੋਏ ਸੀ ਨਰੇਗਾ ਦੇ, ਜਿਸ ਕਰਕੇ ਆਪਣੀ ਜਾਨ ਬਚਾਉਣ ਵਾਸਤੇ ਉਹ ਅੱਜ ਉੱਥੇ ਇਕੱਠੇ ਹੋਏ ਸੀ। ਤੇ ਮੈਂ ਅੱਜ ਪ੍ਰਿੰਸੀ ਸ਼ਰਮਾ ਜਿਹੜੀ ਕਹਿੰਦੀ ਸੀ ਕਿ Som Raj ਮੇਰੇ ਖਿਲਾਫ ਇਲੈਕਸ਼ਨ ਲੜੇ, ਅੱਜ ਮੈਂ ਉਹਦੀ ਕਰਤੂਤ ਲੋਕਾਂ ਦੇ ਸਾਹਮਣੇ ਦੱਸਣੀ ਚਾਹੁੰਦਾ ਕਿ ਇਸ ਜਿਹੜੀ ਪ੍ਰਿੰਸੀ ਸ਼ਰਮਾ ਹੈ, ਇਹ ਇੱਕ ਤਰਨਾਜ ਖਾਨਦਾਨ ਦੀ ਨੂੰਹ ਹੈ। ਸਾਡੇ ਪਿੰਡ ਦੇ ਵਿੱਚ ਇੱਕ ਸ਼ਾਹੀ ਖਾਨਦਾਨ ਹੈ, ਤਰਨਾਜ ਖਾਨਦਾਨ, ਇਹ ਉਸ ਦੀ ਨੂੰਹ ਹੈ। ਦੇਖੋ, ਇਸ ਮੈਂਬਰ ਪੰਚਾਇਤ ਹੈ ਮ- ਮੌਜੂਦਾ, ਇਸ ਨੇ ਦੇਖੋ ਅਠਤਾਲੀ ਹਜ਼ਾਰ ਤਿੰਨ ਸੌ ਪੰਦਰਾਂ ਰੁਪਈਏ ਦੇ ਖਾਤੇ ਵਿੱਚ ਪਾ ਦਿੱਤੇ ਗਏ। ਸਾਡੇ ਪਿੰਡ ਦੀ ਪੰਚਾਇਤ ਵੱਲੋਂ ਅਠਾਰਾਂ ਹਜ਼ਾਰ ਬੂਟਾ ਜਿਹੜਾ ਉਹ ਕਾਗਜ਼ਾਂ ਦੇ ਵਿੱਚ ਪੰਚਾਇਤ ਵੱਲੋਂ ਲਗਾਇਆ ਗਿਆ। ਔਰ ਸਾਡੇ ਪਿੰਡ ਦੇ ਵਿੱਚ ਜੋ ਇਹ ਪ੍ਰਿੰਸੀ ਸ਼ਰਮਾ ਆਪਣੇ ਆਪ ਨੂੰ ਅ, ਬੜੀ ਇੱਕ ਨੁਮਾਇੰਦੀ ਕਹਿੰਦੀ ਹੈ ਪਿੰਡ ਦਾ, ਇਹ ਅੱਠ ਹਜ਼ਾਰ ਦੋ ਸੌ ਪੰਜਾਹ ਬੂਟੇ ਕੱਲੀ ਲਾ ਗਈ, ਇੰਨੀ ਬਹਾਦਰ ਹੈ। ਸਾਥੀਓ, ਮੈਂ ਦੱਸਣਾ ਚਾਹਨਾ ਕਿ ਇਹ ਕਹਿੰਦੀ ਹੈ ਕਿ ਮੇਰੇ ਖਿਲਾਫ Som Raj ਇਲੈਕਸ਼ਨ ਲੜ ਕੇ ਦਿਖਾਵੇ, ਔਰ ਜਦੋਂ ਲੋਕਾਂ ਦੇ ਮਨਾਂ ਵਿੱਚ ਇਸ ਗੱਲ ਦੀ ਸੱਚਾਈ ਬਸ ਗਈ ਤੇ ਇਲੈਕਸ਼ਨ ਲੋਕੀ ਲੜਨਗੇ, ਨਾ ਤੇ ਪ੍ਰਿੰਸੀ ਸ਼ਰਮਾ ਲੜੇਗੀ ਤੇ ਨਾ Som Raj ਲੜੇਗਾ। ਸਾਥੀਓ, ਹੋਰ ਮੈਂ ਦੂਸਰੀ ਗੱਲ ਦੱਸ ਦੇਣਾ ਚਾਹਨਾ ਕਿ ਇਹ ਯਾਦਵਿੰਦਰ ਯਾਦਵਿੰਦਰ ਸਿੰਘ, ਇਹ ਪੁੱਤਰ ਦਲੀਪ ਸਿੰਘ ਦਾ, ਜਿਸ ਨੇ ਤੀਹ ਸਾਲ ਸਰਪੰਚੀ ਕੀਤੀ ਹੈ ਔਰ ਇਸ ਦੇ ਖਾਤੇ ਵਿੱਚ ਸਾਥੀਓ ਇੱਕ ਲੱਖ ਵੀਹ ਹਜ਼ਾਰ ਰੁਪਈਆ ਨਰੇਗਾ ਦਾ ਦਿਹਾੜੀ।
ਅੱਜ ਜੋ ਇਹ ਯਾਦਵਿੰਦਰ ਸਿੰਘ ਹੈ, ਅੱਜ ਪ੍ਰੈਸ ਨੂੰ ਬਿਆਨ ਦੇ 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 ਰਿਹਾ ਸੀ। ਅੱਜ ਇਸ ਚੋਰ ਦੀ ਮੈਂ ਤੁਹਾਨੂੰ ਕਰਤੂਤ ਦੱਸਣੀ ਚਾਹਨਾ ਕਿ ਯਾਦਵਿੰਦਰ ਸਿੰਘ ਜਿੰਦੂ, ਪਹਿਲੀ ਗੱਲ ਤੇ ਹੈ ਕਿ ਸਾਡੇ ਪਿੰਡ ਦੀ ਸਰਪੰਚ ਅਮਰਜੀਤ ਕੁਮਾਰੀ ਹੈ, ਗੋਵਰਧਨ ਦਾਸ ਨਹੀਂ ਹੈ। ਔਰ ਪਿੰਡ ਦੇ ਵਿੱਚ ਜਿੰਨੇ ਵੀ ਕੰਮ ਕੀਤੇ ਗਏ, ਗੋਵਰਧਨ ਦਾਸ ਵੱਲੋਂ ਕੀਤੇ ਗਏ। ਅੱਜ ਪਹਿਲੀ ਵਾਰੀ ਅਮਰਜੀਤ ਕੁਮਾਰੀ ਦੀ ਸ਼ਕਲ ਲੋਕਾਂ ਨੇ ਦੇਖੀ ਹੈ, ਉਹ ਵੀ ਮੀਡੀਆ ਦੇ ਵਿੱਚ। ਸਾਥੀਓ, ਮੈਂ ਜਿੰਦੂ ਜਿਹੜਾ ਯਾਦਵਿੰਦਰ ਸਿੰਘ ਜਿੰਦੂ ਹੈ, ਇਹਦਾ ਮੈਂ ਪਿਛੋਕੜ ਦੱਸ ਦੇਣਾ ਚਾਹਨਾ ਕਿ ਇਸ ਦੇ ਪਿਤਾ ਨੇ ਤੀਹ ਸਾਲ ਸਰਪੰਚੀ ਕੀਤੀ ਹੈ। ਸੰਨ ਉੱਨੀ ਸੌ ਪਚਾਸੀ ਦੇ ਵਿੱਚ ਪਹਿਲੀ ਵਾਰੀ ਸਰਪੰਚ ਬਣਿਆ ਸੀ, ਦੋ ਹਜ਼ਾਰ ਸੱਤ ਤੱਕ ਚੌਵੀ ਕੁ ਸਾਲ ਬਣੇ ਔਰ ਪੱਚੀ ਸਾਲ ਦੱਸਿਆ ਜਾਂਦਾ ਕਿ ਇਹਨਾਂ ਨੇ ਸਰਪੰਚੀ ਕੀਤੀ। ਔਰ ਪੱਚੀਆਂ ਸਾਲਾਂ ਦੇ ਵਿੱਚ ਇਸ ਦੇ ਪਿਤਾ ਨੇ ਛੱਤੀ ਕਿੱਲੇ ਜ਼ਮੀਨ ਦੇ ਬਣਾਏ, ਜਦ ਕਿ ਜਿਹੜਾ ਦਲੀਪ ਸਿੰਘ ਦਾ ਪਿਤਾ ਸੀ ਸੰਤ ਸਿੰਘ ਜੀ, ਉਹਨਾਂ ਦੇ ਨਾਂ ਸਿਰਫ ਸੱਤ ਕਨਾਲਾ ਜ਼ਮੀਨ ਸੀ। ਜਿੰਦੂ, ਕਿਤੇ ਆਪਣਾ ਪਿਛਲਾ ਰਿਕਾਰਡ ਕਢਾ ਕੇ ਚੈੱਕ ਕਰ ਲੈ ਕਿ ਤੇਰੇ ਬਾਬੇ ਦੇ ਨਾਂ ਸੱਤ ਕਨਾਲਾ ਜ਼ਮੀਨ ਸੀ ਕਿ ਜਾਂ ਕਿੰਨੀ ਸੀ। ਔਰ ਜੋ ਚੌਵੀ ਜੋ ਚੌਵੀਆਂ ਸਾਲਾਂ ਵਿੱਚ, ਪੰਜੀਆਂ ਸਾਲਾਂ ਵਿੱਚ ਛੱਤੀ ਕਿੱਲੇ ਜ਼ਮੀਨ ਦੇ ਬਣਾਏ ਔਰ ਦੋ ਹਜ਼ਾਰ ਸੱਤ ਤੋਂ ਪਹਿਲਾਂ ਜਿਹੜੇ ਛੱਤੀ ਕਿੱਲੇ ਜ਼ਮੀਨ ਦੇ ਬਣੇ, ਦੋ ਹਜ਼ਾਰ ਸੱਤ ਤੋਂ ਬਾਅਦ ਜਿਹਨਾਂ ਕੋਲੋਂ ਸਰਪੰਚੀ ਖੁੱਸ ਗਈ, ਦੋ ਹਜ਼ਾਰ ਸੱਤ ਤੋਂ ਬਾਅਦ ਚ ਜਿੰਦੂ ਤੁਸੀਂ ਨੌਕਰੀਆਂ ਵੀ ਕਰਦੇ ਹੋ, ਇੱਕ ਮਰਲਾ ਜ਼ਮੀਨ ਜਿਹੜੀ ਆ ਉਹ ਨਹੀਂ ਖਰੀਦੀ ਗਈ, ਜਦ ਕਿ ਹੁਣ ਵਿਕਣੀ ਸ਼ੁਰੂ ਹੋ ਗਈ ਹੈ। ਮੈਂ ਲੋਕਾਂ ਦੇ ਧਿਆਨ 'ਚ ਗੱਲ ਲਿਆਣੀ ਚਾਹਨਾ ਕਿ ਪਿੰਡ ਵਾਸੀਓ, ਉਹ ਕਿਹੜੀ ਕਮਾਈ ਸੀ ਜਿਹੜੀ ਉੱਨੀ ਸੌ ਪਚਾਸੀ ਤੋਂ ਲੈ ਕੇ ਤੇ ਦੋ ਹਜ਼ਾਰ ਸੱਤ ਤੱਕ ਛੱਤੀ ਕਿੱਲੇ ਜ਼ਮੀਨ ਦੇ ਬਣਾ ਗਈ, ਤੇ ਉਹ ਕਿਹੜੀ ਕਮਾਈ ਬੰਦ ਹੋ ਗਈ ਜਿਹੜੀ ਦੋ ਹਜ਼ਾਰ ਸੱਤ ਤੋਂ ਬਾਅਦ 'ਚ ਇੱਕ ਮਰਲਾ ਵੀ ਨਹੀਂ ਖਰੀਦ ਸਕੇ? ਸਾਥੀਓ, ਮੈਂ ਤੁਹਾਨੂੰ ਇਹ ਦੱਸ ਦੇਣਾ ਚਾਹਨਾ ਕਿ ਜੇ ਇਹਦੇ ਪਿਓ ਨੇ ਤੀਹ ਸਾਲ ਸਰਪੰਚੀ ਕੀਤੀ ਤੇ ਇਹ ਅੱਜ ਨਰੇਗਾ ਦੇ ਵਿੱਚ ਦਿਹਾੜੀਆਂ ਲਾ ਰਿਹਾ। ਇਸ ਦੇ ਖਾਤੇ ਵਿੱਚ ਲੱਖ ਰੁਪਏ ਤੋਂ ਵੱਧ ਜਿਹੜੀ ਆ ਪੇਮੈਂਟ ਬਿਨਾਂ ਕੰਮ ਤੋਂ ਪੈ ਦੀ ਪੈ ਗਈ ਆ। ਔਰ ਇਸ ਬੰਦੇ ਨੇ ਰੋਜ਼ਾਨਾ ਇਹਦਾ ਮੋਟਰਸਾਈਕਲ ਜਿਹੜਾ ਸਰਪੰਚ ਦੇ ਗੇਟ ਦੇ ਅੱਗੇ ਹੁੰਦਾ ਔਰ ਰਾਤ ਨੂੰ ਰੋਜ਼ ਉੱਥੋਂ ਸ਼ਰਾਬ ਪੀਂਦਾ ਤੇ ਰੋਜ਼ ਉੱਥੋਂ ਮੁਰਗੇ ਖਾਂਦਾ। ਜੇ ਇਹ ਸਰਪੰਚ ਦੇ ਹੱਕ 'ਚ ਨਾ ਬੋਲੇ ਤੇ ਇਹਨੇ ਮੁਰਗੇ ਕਿੱਥੋਂ ਖਾਣੇ ਨੇ ਤੇ ਸ਼ਰਾਬ ਕਿੱਥੋਂ ਪੀਣੀ ਆ? ਸਾਰੇ ਪਿੰਡ ਇਸ ਗੱਲ ਨੂੰ ਜਾਣਦਾ। ਮੈਂ ਕਿ ਦੱਸ ਦੇਣਾ ਚਾਹਨਾ ਕਿ ਕਾਕਾ, Som Raj ਦਾ ਦਾਵਨ ਬਿਲਕੁਲ ਸਾਫ਼ ਹੈ, ਅੱਜ ਤੱਕ ਇੱਕ ਕਲੰਕ ਨਹੀਂ ਲੱਗਣ ਦਿੱਤਾ, ਪਰ ਤੁਹਾਡੀ ਤੇ ਪੁੱਤਰ ਚਾਦਰ ਕਾਲੀ ਹੈ। ਜੇ ਮੈਂ ਦੱਸਣ ਤੇ ਆ ਗਿਆ ਕਿ ਜਿਹੜੀ ਤੁਹਾਡੀ ਸਰਦਾਰੀ ਹੈ, ਇਹ ਮੇਰੇ ਪਿਤਾ ਦੀ ਦੇਣ ਹੈ। ਅਗਰ ਜੇ ਮੇਰੇ ਪਿਤਾ ਚਾਹੁੰਦਾ ਤਾਂ ਅੱਜ ਤੁਹਾਡੇ ਨਾਂ ਤੇ ਤੇ- ਤੇਰਾ ਪਿਓ ਪੱਚੀ ਸਾਲ ਸਰਪੰਚੀ ਕਰਦਾ ਤੇ ਨਾ ਤੁਹਾਡੇ ਛੱਤੀ ਕਿੱਲੇ ਜ਼ਮੀਨ ਦੇ ਬੰਦੇ। ਤੇ ਨਹੀਂ ਤੇ ਆਪਣੇ ਜਿਹੜੇ ਬਜ਼ੁਰਗ ਨੇ, ਉਹਨਾਂ ਕੋਲੋਂ ਪੁੱਛ ਕੇ ਦੇਖ ਲਓ ਕਿ ਮੇਰੇ ਪਿਓ ਨੇ ਕਿਹੜੀ ਕਰਤੂਤ ਘੋਲੀ ਸੀ। ਦੂਸਰਾ, ਇਹ ਤਰਨ ਕੁਮਾਰ ਲਾਡੀ ਜੋ ਪਿੰਡ ਦਾ ਮਾਲਕ ਹੈ, ਇਸ ਦੇ ਨਾਂ ਵੀਹ ਕਿੱਲੇ ਦੇ ਕਰੀਬ ਜ਼ਮੀਨ ਹੈ ਔਰ ਇਸ ਦਾ ਇੱਕ ਮੁੰਡਾ ਅਮਰੀਕਾ ਦੇ ਵਿੱਚ ਹੈ। ਸਾਥੀਓ, ਇਸ ਦੇ ਖਾਤੇ ਵਿੱਚ ਵੀ ਲੱਖ ਰੁਪਏ ਦੇ ਕਰੀਬ ਪੈਸੇ ਜਿਹੜੇ ਆ ਉਹ ਪਾ ਦਿੱਤੇ ਗਏ ਨੇ। ਔਰ ਜਦੋਂ ਏਡੀਸੀ ਪਿੰਡ ਵਿੱਚ ਇਨਕੁਆਇਰੀ ਕਰਨ ਵਾਸਤੇ ਆਇਆ ਔਰ ਇਸ ਤਰਨ ਕੁਮਾਰ ਲਾਡੀ ਨੇ ਆਪਣੇ ਸਿਰ ਤੇ ਮੈਲਾ ਜਿਹਾ ਪਰਨਾ ਬੰਨ੍ਹ ਕੇ ਬਿਆਨ ਦਿੱਤੇ ਕਿ ਅਸੀਂ ਨਾਲੀਆਂ ਵੀ ਸਾਫ਼ ਕੀਤੀਆਂ ਤੇ ਨਾਲੇ ਵੀ ਸਾਫ਼ ਕੀਤੇ ਹਨ। ਔਰ ਜੋ ਸਾਡੇ ਪਿੰਡ ਦੇ ਸੂਝਵਾਨ ਬੰਦੇ ਸਨ, ਉਹ ਉੱਠ ਕੇ ਆ ਗਏ ਸਨ ਵੀ ਜੇ ਇੱਥੇ ਚੌਧਰੀ ਦਿਹਾੜੀਆਂ ਲਾ ਰਹੇ ਨੇ ਤੇ ਆਮ ਲੋਕਾਂ ਦਾ ਕੀ ਬਣੇਗਾ। ਸਾਥੀਓ, ਦੂਸਰੀ ਗੱਲ ਮੈਂ ਦੱਸ ਦੇਣਾ ਚਾਹੁੰਦਾ ਕਿ ਸਾਡੇ ਪਿੰਡ ਦੇ ਵਿੱਚ ਦੋ ਭਰਾ ਨੇ ਸਕੇ, ਜਿਨ੍ਹਾਂ ਦੀ ਆਪਣੀ ਟਰਾਂਸਪੋਰਟ ਹੈ, ਅੱਠ ਟਰੈਕਟਰ ਨੇ, ਦੋ ਜੇਸੀਬੀਆਂ ਨੇ ਔਰ ਮੌਜੂਦਾ ਘਰ ਦੇ ਵਿੱਚ ਦੋ ਤਿੰਨ ਗੱਡੀਆਂ ਨੇ। ਉਹਨਾਂ ਦੇ ਖਾਤਿਆਂ ਵਿੱਚ ਵੀ ਲੱਖਾਂ ਰੁਪਈਆ ਜਿਹੜੀ ਪੇਮੈਂਟ ਪੈ ਗਈ ਹੈ। ਔਰ ਸਾਡੇ ਪਿੰਡ ਦੇ ਵਿੱਚ ਦੋ ਸਕੇ ਭਰਾ ਨੇ, ਦੋਨਾਂ ਦੇ ਅੱਜ ਉਸ ਅਹ, ਉਹਨਾਂ ਨੇ ਵੀ ਕਰੀਬ ਚਾਲੀ ਕਿੱਲੇ ਪੈਲੀ ਮੌਜੂਦਾ ਠੇਕੇ ਤੇ ਲੈ ਲਈ ਆ ਪੰਚਾਇਤਾਂ ਦੀ। ਉਹਨਾਂ ਦੇ ਖਾਤਿਆਂ ਦੇ ਵਿੱਚ ਵੀ ਲੱਖਾਂ ਰੁਪਈਆ ਪੇਮੈਂਟ ਜਿਹੜੀ ਆ ਉਹ ਨਜਾਇਜ਼ ਪਾ ਦਿੱਤੀ ਗਈ ਆ। ਅੱਜ ਮੈਂ ਦੱਸ ਦੇਣਾ ਚਾਹੁੰਦਾ ਕਿ ਜਿਹੜੇ ਬੰਦੇ ਅੱਜ ਸਰਪੰਚ ਦੇ ਘਰ ਇਕੱਠੇ ਹੋਏ ਸੀ, ਉਹਨਾਂ ਦੇ ਖਾਤਿਆਂ ਵਿੱਚ ਨਜਾਇਜ਼ ਪੇਮੈਂਟ ਪਾ ਦਿੱਤੀ ਗਈ। ਉਹਨਾਂ ਨੂੰ ਪਤਾ ਹੈ ਕਿ ਜਦੋਂ ਕਾਰਵਾਈ ਸ਼ੁਰੂ ਹੋ ਗਈ ਤੇ ਸਾਡੀ ਜਾਨ ਵੀ ਜਿਹੜੀ ਆ ਉਹ ਫਸੇਗੀ। ਅਗਰ ਮੈਂ ਦੱਸ ਦੇਣਾ ਚਾਹੁੰਦਾ ਕਿ ਜੇਕਰ ਅਮਰਜੀਤ ਕੁਮਾਰੀ ਸਰਪੰਚ ਨੇ ਬੰਦੇ ਇਕੱਠੇ ਕਰਨੇ ਸੀ ਤੇ ਇੱਕ ਚੌਂਕ ਦੇ ਵਿੱਚ ਕਰਦੀ, ਉਸ ਦੇ ਵਿੱਚ ਸਾਡੇ ਵੀ ਬੰਦੇ ਜਾਂਦੇ ਤੇ ਤੁਹਾਡੇ ਵੀ ਆਂਦੇ, ਸਾਰਿਆਂ ਦੇ ਸਾਹਮਣੇ ਰਿਕਾਰਡ ਪੇਸ਼ ਕੀਤਾ ਜਾਂਦਾ ਤੇ ਫਿਰ ਸੱਚ ਦਾ ਪਤਾ ਲੱਗਣਾ ਸੀ ਵੀ ਸੱਚ ਕੀ ਹੈ ਤੇ ਝੂਠ ਕੀ ਹੈ। ਅੱਜ ਉਹਨਾਂ ਨੇ ਆਪਣੇ ਘਰ ਬੰਦੇ ਸੱਦ ਕੇ, ਫੋਨ ਮਾਰ ਕੇ ਸੱਦ ਕੇ, ਬੰਦੇ ਇਕੱਠੇ ਕਰਕੇ ਅੱਜ ਪ੍ਰਦਰਸ਼ਨ ਕਰਕੇ ਦੱਸਿਆ ਕਿ ਅਸੀਂ ਬਿਲਕੁਲ ਸੱਚੇ ਹਾਂ। ਤੁਸੀਂ ਤੇ ਗੱਲਾਂ ਕਰਦੇ ਰਹੇ ਪਿੰਡ ਵਿਕਾਸ ਦੀਆਂ, ਮੈਂ ਤੇ ਪੁੱਛਣਾ ਸੀ ਵੀ ਜੋ ਰਿਕਾਰਡ ਸ਼ਮਸ਼ਾਨ ਘਾਟ ਦਾ ਬੋਲਦਾ ਪਿਆ, ਇਹ ਬਿੱਲ ਨੇ ਸ਼ਮਸ਼ਾਨ ਘਾਟ ਦੇ, ਇਸ ਦੇ ਵਿੱਚ ਛੇ ਲੱਖ ਸੱਤ ਛੇ ਲੱਖ ਸੱਤ ਹਜ਼ਾਰ ਰੁਪਇਆ ਖਰਚ ਜਿਹੜਾ ਉਹ ਕੀਤਾ ਗਿਆ ਹੈ ਸ਼ਮਸ਼ਾਨ ਘਾਟ ਦੇ ਅੰਦਰ, ਜਿਸ ਦੇ ਵਿੱਚ ਇੱਕ ਲੱਖ ਸੰਤਾਲੀ ਹਜ਼ਾਰ ਦੀਆਂ ਇਹਨਾਂ ਨੇ ਪੈਪਾਂ ਪਾ ਦਿੱਤੀਆਂ ਗਈਆਂ। ਔਰ ਸਾਥੀਓ, ਇਹਦੇ ਵਿੱਚ ਦੋ ਹਜ਼ਾਰ ਇੱਕੀ ਤੋਂ ਇਹਨਾਂ ਨੇ ਬੀਡੀਓ ਸਾਹਿਬ ਤੋਂ ਐਨਓਸੀ ਵੀ ਜਿਹੜੀ ਆ ਉਹ ਪ੍ਰਾਪਤ ਕਰ ਲਈ ਗਈ ਹੈ। ਜੋ ਅੱਜ ਦੱਸ ਰਹੇ ਸੀ ਕਿ ਅਸੀਂ ਸਿਰਫ ਐਸਟੀਮੇਟ ਪਾਇਆ ਸੀ, ਕੰਮ ਨਹੀਂ ਸੀ ਲਾਇਆ, ਇਹ ਦੇਖੋ, ਉਹਨਾਂ ਨੇ ਜਿਹੜੇ ਆ ਬਿੱਲ ਆਨਲਾਈਨ ਜਿਹੜੇ ਆ ਉਹ ਮੈਂ ਕਢਵਾਏ ਆ ਕੰਪਿਊਟਰ ਦੇ ਵਿੱਚੋਂ, ਇਹ ਕਿੱਥੋਂ ਆਏ ਨੇ? ਸਾਥੀਓ, ਮੈਂ ਤੁਹਾਡੇ ਅੱਗੇ ਬੇਨਤੀ ਕਰਾਂਗਾ ਕਿ ਜਿਹੜੀ ਮੈਂ ਪਹਿਲੀ ਵੀਡੀਓ ਬਣਾਈ ਆ, ਇਹ ਵੀ ਵੀਡੀਓ ਬਣਾ ਰਿਹਾ, ਇਹਦੇ ਵਿੱਚ ਮੈਂ ਇੱਕ ਪੀਡੀਐਫ ਬਣਾ ਕੇ ਦੇ ਰਿਹਾ, ਜਿਹਦੇ ਵਿੱਚ ਪ੍ਰਿੰਸੀ ਸ਼ਰਮਾ, ਜਿੰਦੂ ਔਰ ਲਾਡੀ ਚੌਧਰੀ ਵਰਗੇ ਜਿਹੜੇ ਖਾਤਿਆਂ ਵਿੱਚ ਪੈਸੇ ਲੱਖਾਂ ਰੁਪਇਆ ਪੈਣ ਪਈ ਆ, ਉਹਨਾਂ ਦੀ ਕਰਤੂਤ ਜਿਹੜੀ ਆ ਉਹ ਲੋਕੀ ਆਪ ਦੇਖ ਲੈਣ, ਉਹ ਮੇਰੇ ਤੇ ਨਾ ਪਾਇਓ। ਔਰ ਮੈਂ ਅੱਜ ਵੀ ਸਰੇਆਮ ਚੈਲੰਜ ਕਰਨਾ ਚਾਹੁੰਦਾ ਕਿ ਜਦੋਂ ਮਰਜ਼ੀ ਪਿੰਡ ਦਾ ਸੌ ਪੰਜਾਹ ਬੰਦਾ ਇਕੱਠਾ ਕਰ ਲਓ ਔਰ ਮੈਂ ਉੱਥੇ ਸਾਰਾ ਰਿਕਾਰਡ ਲੈ ਕੇ ਆ ਜਾਵਾਂਗਾ। ਦੁੱਧ ਦਾ ਦੁੱਧ ਤੇ ਪਾਣੀ ਦਾ ਪਾਣੀ ਇੱਕ ਵਾਰੀ ਹੋ ਜਾਏ। ਧੰਨਵਾਦ ਜੀ।
ਮੈਂ ਪਿੰਡ ਵਾਸੀਆਂ ਦੇ ਚਰਨਾਂ 'ਚ ਇੱਕ ਹੱਥ ਜੋੜ ਕੇ ਬੇਨਤੀ ਕਰਨਾ ਚਾਹੁੰਦਾ ਕਿ ਪਿੰਡ ਵਾਸੀਓ, ਜਿੰਨਾ ਤੁਹਾਡੀਆਂ ਅੱਖਾਂ ਦੇ ਸਾਹਮਣੇ ਅਨਰਥ ਹੋ ਰਿਹਾ, ਇਹਦਾ ਵਜਨ ਇਕੱਲਾ ਮੇਰੇ ਮੁੰਡਿਆਂ ਦੇ ਨਾ ਪਾਵੋ। ਮੈਂ ਬੇਨਤੀ ਕਰਾਂਗਾ ਕਿ ਇਹ ਜਿੰਨਾ ਵੀ ਪੈਸਾ ਪਿੰਡ ਦੇ ਵਿੱਚ ਆਇਆ, ਇਹ ਤੁਹਾਡੇ ਹੱਕਾਂ ਦਾ, ਤੁਹਾਡਾ ਟੈਕਸ ਲੱਗਿਆ ਹੋਇਆ। ਜੋ ਤੁਸੀਂ ਕੱਪੜਾ ਪਹਿਨਦੇ ਹੋ, ਜੋ ਤੁਸੀਂ ਅਨਾਜ ਖਾਂਦੇ ਹੋ, ਜੋ ਵੀ ਚੀਜ਼ ਤੁਸੀਂ ਵਰਤਦੇ ਹੋ, ਉਹਦਾ ਟੈਕਸ ਪੇ ਜਿਹੜਾ ਉਹ ਸਰਕਾਰ ਲੈਂਦੀ ਹੈ ਔਰ ਸਰਕਾਰ ਪਿੰਡਾਂ ਦੇ ਵਿੱਚ ਜਿਹੜੀ ਆ ਉਹ ਗ੍ਰਾਂਟ ਭੇਜਦੀ ਹੈ। ਇਸ ਦੇ ਵਿੱਚ ਮੈਂ ਤੁਹਾਨੂੰ ਦੱਸ ਦੇਣਾ ਚਾਹੁੰਦਾ ਕਿ ਆਪਣੇ ਪਿੰਡ ਦੀ ਰਖਵਾਲੀ ਤੁਸੀਂ ਆਪ ਕਰਨੀ ਹੈ। ਮੈਂ ਬੇਨਤੀ ਕਰਾਂਗਾ ਕਿ ਇਹ ਨੌਜਵਾਨਾਂ ਦਾ ਕੰਮ ਹੈ ਕਿ ਜੋ ਵੀ ਪਿੰਡ ਦੇ ਵਿੱਚ ਗਬਨ ਹੁੰਦਾ ਹੈ, ਕਿਸੇ ਨਾਲ ਧੱਕਾ ਹੁੰਦਾ ਹੈ, ਕਿਸੇ ਨਾਲ ਅਹ, ਬ- ਬਦਸਲੂਕੀ ਹੁੰਦੀ ਹੈ, ਉਹਦਾ ਮੁੱਦਾ ਜਿਹੜਾ ਪ੍ਰਪੱਕਤਾ ਦੇ ਤੌਰ ਤੇ ਤੁਸੀਂ ਆਪ ਉਠਾਉਣਾ ਤੁਹਾਡਾ ਆਪਣਾ ਫਰਜ਼ ਬਣਦਾ ਹੈ। ਸਾਥੀਓ, ਜਿਹੜੀ ਲੱਖਾਂ ਰੁਪਈਆ ਗ੍ਰਾਂਟ ਆਈ ਸੀ, ਇਹ ਪਿੰਡ ਦੇ ਵਿਕਾਸ ਵਾਸਤੇ ਆਈ ਸੀ, ਨਾ ਕਿ ਇਹਨਾਂ ਲੋਕਾਂ ਦੀਆਂ ਜੇਬਾਂ ਭਰਨ ਵਾਸਤੇ। ਮੈਂ ਬੇਨਤੀ ਕਰਾਂਗਾ ਕਿ ਇਸ ਦਾ ਜਿਹੜਾ ਅ, ਅ, ਦੇਖ ਰੇਖ ਹੈ, ਉਹ ਤੁਹਾਡੀ ਵੀ ਜ਼ਿੰਮੇਵਾਰੀ ਬਣਦੀ ਹੈ ਕਿ ਇਸ ਨੂੰ ਪਹਿਲ ਦੇ ਆਧਾਰ ਤੇ ਜਿਹੜੀ ਉਹ ਜ਼ਿੰਮੇਵਾਰੀ ਜਿਹੜੀ ਆ ਉਹ ਆਪਣੀ ਨਿਭਾਈ ਜਾਏ। ਇਹ ਇਕੱਲਾ ਮੇਰਾ ਫਰਜ਼ ਨਹੀਂ ਹੈ, ਤੁਹਾਡਾ ਵੀ ਫਰਜ਼ ਬਣਦਾ ਹੈ ਕਿ ਸ- ਸਾਡੇ ਪਿੰਡ ਦਾ ਨੁਕਸਾਨ ਹੋ ਰਿਹਾ, ਉਸ ਤੇ ਬੋਲਣਾ ਤੁਹਾਡਾ ਨਿੱਜੀ ਤੌਰ ਤੇ ਆਪਣਾ ਫਰਜ਼ ਬਣਦਾ ਹੈ। ਔਰ ਸਾਥੀਓ, ਮੈਂ ਇੱਕ ਗੱਲ ਕਲੀਅਰ ਕਰ ਦੇਣੀ ਚਾਹੁੰਦਾ ਕਿ ਸਾਡੇ ਪਿੰਡ ਦੇ ਵਿੱਚ ਇੱਕ ਕਰੋੜ ਤੋਂ ਵੱਧ ਜਿਹੜੀ ਆ ਉਹ ਗ੍ਰਾਂਟ ਆ ਚੁੱਕੀ ਹੈ ਔਰ ਸਵਾ ਕਰੋੜ ਤੋਂ ਵੱਧ ਇਹ ਨਰੇਗਾ ਦੇ ਵਿੱਚ ਕੰਮ ਸ਼ੋਅ ਕਰ ਸਕਿਆ। ਔਰ ਸਾਥੀਓ, ਜਿਸ ਪਿੰਡ ਦੇ ਵਿੱਚ ਸਵਾ ਦੋ ਕਰੋੜ ਰੁਪਈਆ ਲੱਗਿਆ ਹੋਵੇ, ਉਸ ਪਿੰਡ ਦੇ ਵਿੱਚ ਤੇ ਬਿਲਕੁਲ ਅ, ਮ- ਜਿਹੜਾ ਕੰਮ ਜਿਹੜਾ ਗਲੀਆਂ ਨਾਲੀਆਂ ਚਿੱਟੇ ਚਟਾਨ ਲੱਭਦੀਆਂ ਨੇ, ਪਰ ਅੱਜ ਤੱਕ ਸਰਪੰਚ ਵੱਲੋਂ ਨਾਲੀਆਂ ਵੀ ਸਾਫ਼ ਨਹੀਂ ਕਰਵਾਈਆਂ ਗਈਆਂ। ਸਾਡੇ ਸ਼ਮਸ਼ਾਨ ਘਾਟ ਦੀ ਬਹੁਤ ਬੁਰੀ ਹਾਲਤ ਹੈ, ਸਾਡੇ ਹਰੀਜਨ ਧਰਮਸ਼ਾਲਾ ਦੀ ਬਹੁਤ ਬੁਰੀ ਹਾਲਤ ਹੈ, ਸਾਡੀ ਡਿਸਪੈਂਸਰੀ ਦੀ ਬਹੁਤ ਬੁਰੀ ਹਾਲਤ ਹੈ। ਜਿਹੜਾ ਢਾਈ ਤਿੰਨ ਲੱਖ ਰੁਪਈਆ ਪੰਚਾਇਤ ਦਾ ਸਾਲ ਦਾ ਸਾਡੀ ਆਮਦਨ ਹੁੰਦੀ ਹੈ, ਉਹ ਪੈਸਾ ਕਿੱਥੇ ਜਾ ਰਿਹਾ? ਉਹ ਪੈਸਾ ਇਹਨਾਂ ਕੰਮਾਂ ਵਾਸਤੇ ਆ। ਸਾਥੀਓ, ਇਹਨਾਂ ਗੱਲਾਂ ਦਾ ਖਿਆਲ ਰੱਖਣ ਦੀ ਜ਼ਰੂਰਤ ਤੁਹਾਡਾ ਆਪਣਾ ਫਰਜ਼ ਬਣਦਾ ਹੈ।